ਅੱਜ ਦੀ ਨਾ ਸਟੋਰੀ ਇੱਕ ਮਾਂ ਤੇ ਬੇਟੀ ਦੀ ਹੈ। ਪੰਜ ਸਾਲ ਦੀ ਬੇਟੀ ਕੋਲ ਬੈਠੀ ਮਾਂ ਅੱਜ ਦੁਖੀ ਸੀ ਥੋੜ੍ਹੀ, ਆਪਣੇ ਆਪ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੀ ਸੀ, ਕਿਸੇ ਮੁਸ਼ਕਲ ਨਾਲ ਜੂਝ ਰਹੀ ਸੀ। ਇੰਨੀ ਦੇਰ ਨੂੰ ਥੋੜ੍ਹਾ ਮੈਗਜ਼ੀਨ ਚੱਕਿਆ ਕਿ ਧਿਆਨ ਮੇਰਾ ਭਟਕ ਜਾਏ, ਪਰ ਬੇਟੀ ਆ ਕੇ ਬਾਰ-ਬਾਰ ਡਿਸਟਰਬ ਕਰਦੀ, ਛੋਟੀ ਬੱਚੀ ਜੋ ਸੀ। ਮਾਂ ਨੂੰ ਇੱਕ ਵਾਰ ਤਾਂ ਗੁੱਸਾ ਆਇਆ, ਪਰ ਫਿਰ ਉਹਨੇ ਸੋਚਿਆ ਕਿ ਇਹਨੇ ਬਾਰ-ਬਾਰ ਹੀ ਆ ਜਾਣਾ, ਤੇ ਉਹਨੇ ਮੈਗਜ਼ੀਨ ਦੇ ਵਿੱਚੋਂ ਇੱਕ ਪੇਜ ਪਾੜ ਕੇ ਉਹਦੇ ਛੋਟੇ-ਛੋਟੇ ਟੁਕੜੇ ਕਰਕੇ ਬੇਟੀ ਨੂੰ ਦੇ ਦਿੱਤਾ। ਉਹ ਪੇਜ ਦੇ ਉੱਤੇ ਵਰਲਡ ਦਾ ਮੈਪ ਬਣਿਆ ਹੋਇਆ ਸੀ, ਪੂਰੀ ਦੁਨੀਆ ਦਾ ਨਕਸ਼ਾ ਸੀ। ਆਪਣੀ ਬੇਟੀ ਨੂੰ ਕਹਿ ਰਹੀ, ਤੂੰ ਆਪਣੇ ਕਮਰੇ 'ਚ ਜਾ, ਹੁਣੇ ਮੈਨੂੰ ਤੂੰ ਪਜ਼ਲ ਦੇ ਦਿੱਤਾ, ਇਹਨੂੰ ਦੁਬਾਰਾ ਸਹੀ ਤਰੀਕੇ ਨਾਲ ਜੋੜ ਕੇ ਲੈ ਕੇ ਆ ਕਿ ਵਰਲਡ ਦਾ ਨਕਸ਼ਾ ਹੀ ਬਣਿਆ ਹੋਵੇ ਉਹਦੇ ਉੱਤੇ। ਮਾਂ ਸੋਚਦੀ ਹੈ ਕਿ ਐਟਲੀਸਟ ਕਈ ਘੰਟੇ ਤਾਂ ਉਹ ਤੋਂ ਬਣੇਗਾ ਨਹੀਂ, ਹੋ ਸਕਦਾ ਪੂਰਾ ਦਿਨ ਲੱਗ ਜੇ, ਕਿਉਂਕਿ ਵਰਲਡ ਦਾ ਨਕਸ਼ਾ ਇੱਕ ਪੰਜ ਸਾਲ ਦੀ ਬੇਟੀ ਲਈ ਬਣਾਉਣਾ ਮੁਸ਼ਕਿਲ ਆ ਬੱਚੀ ਲਈ। ਬੇਟੀ ਰੂਮ 'ਚ ਜਾਂਦੀ ਆ, ਦਸਾਂ ਪੰਦਰਾਂ ਮਿੰਟਾਂ ਬਾਅਦ ਵਾਪਸ ਆਉਂਦੀ ਆ, ਪਰਫੈਕਟ ਵਰਲਡ ਦਾ ਨਕਸ਼ਾ ਬਣਿਆ ਹੋਇਆ ਸੀ। ਉਹ ਮਾਂ ਨੂੰ ਲਿਆ ਕੇ ਦੇ ਦਿੰਦੀ ਆ, ਇਹ ਤਾਂ ਬਣ ਗਿਆ ਕਹਿ ਰਹੀ। ਮਾਂ ਬਹੁਤ ਹੈਰਾਨ ਸੀ ਕਿ ਛੋਟੀ ਜਿਹੀ ਬੱਚੀ ਨੇ ਵਰਲਡ ਦਾ ਮੈਪ ਜਿਹੜਾ ਸੀ ਉਹ ਬਿਲਕੁਲ ਪਰਫੈਕਟ ਜੋੜ ਲਿਆ, ਕਿਵੇਂ? ਆਪਣੀ ਬੇਟੀ ਨੂੰ ਪੁੱਛਦੀ ਆ ਵੀ ਤੂੰ ਕਿੱਦਾਂ ਜੋੜਿਆ ਇਹ? ਉਹ ਕਹਿ ਰਹੀ ਕਿ ਮੈਂ ਪੇਜ ਨੂੰ ਉਲਟਾ ਕਰਕੇ ਦੇਖਿਆ ਤਾਂ ਦੂਜੇ ਪਾਸੇ ਨਾ ਇੱਕ ਕਿਸੇ ਆਦਮੀ ਦਾ ਫੇਸ ਦੀ ਤਸਵੀਰ ਬਣੀ ਹੋਈ ਸੀ। ਫਿਰ ਕਿਸੇ ਕਹਿੰਦੀ ਮੈਂ ਬਸ ਫੇਸ ਜੋੜਨਾ ਸ਼ੁਰੂ ਕੀਤਾ ਐਗਜ਼ੈਕਟ, ਉਹ ਸੌਖਾ ਸੀ, ਅਤੇ ਦੂਜੇ ਪਾਸੇ ਜਿਹੜਾ ਨਕਸ਼ਾ ਸੀ ਉਹ ਆਪਣੇ ਆਪ ਸਹੀ ਹੋ ਗਿਆ, ਸਾਰੇ ਟੁਕੜੇ ਆਪਣੇ ਆਪਣੇ ਟਿਕਾਣੇ 'ਤੇ ਲੱਗ ਗਏ ਅਤੇ ਸੋਲਵ ਹੋ ਗਿਆ। ਬੇਟੀ ਮਾਂ ਨੂੰ ਉਹ ਨਕਸ਼ਾ ਜਿਹੜਾ ਜੋੜਿਆ ਸੀ ਉਹ ਦੇ ਕੇ ਕਦੋਂ ਦੀ ਜਾ ਚੁੱਕੀ ਸੀ ਪਲੇਗਰਾਊਂਡ 'ਚ ਖੇਡਣ ਲਈ, ਪਰ ਮਾਂ ਨੂੰ ਇੱਕ ਲੈਸਨ ਦੇ ਗਈ ਸੀ ਕਿ ਹਰ ਇੱਕ ਮੁਸ਼ਕਲ ਦਾ ਦੂਜਾ ਪਾਸਾ ਵੀ ਹੁੰਦਾ। ਮਾਂ ਨੂੰ ਬਹੁਤ ਸ਼ੌਕ ਲੱਗਿਆ, ਪਰ ਨਾਲ ਹੀ ਨਾਲ ਸੋਚਣ ਲੱਗੀ ਕਿ ਹੋ ਸਕਦਾ ਆਪਣੀ ਮੁਸ਼ਕਲ ਨੂੰ ਦੂਜੇ ਪਾਸੇ ਤੋਂ ਦੇਖਣ ਨਾਲ ਉਹ ਸੌਖੀ ਸੋਲਵ ਹੋ ਜਾਏ। ਹੁੰਦਾ ਨਾ ਜ਼ਿਆਦਾਤਰ ਅਸੀਂ ਇੱਕ ਮੁਸ਼ਕਲ ਨੂੰ ਇੰਨਾ ਸੋਚਦੇ ਹਾਂ ਕਿਸੇ ਤਕਲੀਫ ਬਾਰੇ, ਉਹਨੂੰ ਸੋਲਵ ਕਿਵੇਂ ਕਰੀਏ, ਸੋਲਵ ਕਰਨ ਦੀ ਬਜਾਏ ਉਹ ਹੋਰ ਵਿਗੜਦੀ ਨਜ਼ਰ ਆਉਂਦੀ ਹੈ ਕਈ ਵਾਰੀ। ਪਰ ਅਸੀਂ ਜ਼ਿਆਦਾਤਰ ਹੁੰਦਾ ਕਿ ਅਸੀਂ ਉਹਦਾ ਦੂਜਾ ਪਾਸਾ ਦੇਖਣ ਦੀ ਕੋਸ਼ਿਸ਼ ਨਹੀਂ ਕਰਦੇ, ਕਿਸੇ ਦੂਜੇ ਐਂਗਲ ਤੋਂ ਉਹਨੂੰ ਦੇਖਣ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਅਸੀਂ ਇੰਨੇ ਬਿਜ਼ੀ ਹੁੰਦੇ ਹਾਂ ਉਹਨੂੰ ਸੋਲਵ ਕਰਨ ਦੇ ਵਿੱਚ। ਹੋ ਸਕਦਾ ਦੂਜੇ ਪਾਸੇ ਤੋਂ ਦੇਖਣ ਨਾਲ ਉਹ ਥੋੜ੍ਹੀ ਜਿਹੀ ਸੌਖੀ ਸੋਲਵ ਹੋ ਜਾਏ, ਜਾਂ ਕਈ ਵਾਰ ਤਾਂ ਉਹਨੂੰ ਹੱਲ ਕਰਨ ਦੀ ਲੋੜ ਹੀ ਨਹੀਂ ਪੈਂਦੀ। ਅਤੇ ਮੈਨੂੰ ਤਾਂ ਇਹ ਕਹਾਣੀ ਬੜੀ ਪਿਆਰੀ ਲੱਗੀ, ਤੁਸੀਂ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਅਤੇ ਤੁਸੀਂ ਵੇਖ ਰਹੇ ਹੋ Jdhaliwal Talks. ਜੇ ਤੁਹਾਨੂੰ ਮੇਰੀ ਸਟੋਰੀਜ਼ ਚੰਗੀਆਂ ਲੱਗਦੀਆਂ ਨੇ ਤਾਂ ਤੁਸੀਂ Jdhaliwal Talks ਨੂੰ ਫੋਲੋ ਕਰ ਸਕਦੇ ਹੋ YouTube, Instagram, TikTok 'ਤੇ। ਆਪਾਂ ਲੈ ਕੇ ਆਉਂਦੇ ਹਾਂ ਹਰ ਹਫਤੇ ਇੱਕ ਨਵੀਂ ਮੋਟੀਵੇਸ਼ਨਲ ਸਟੋਰੀ। ਸਤਿ ਸ਼੍ਰੀ ਅਕਾਲ, ਆਪਾਂ ਮਿਲਦੇ ਹਾਂ ਅਗਲੇ ਹਫਤੇ।